ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਅੱਜ ਸਾਡੇ ਮੌਸਮ ਹੋਇਆ ਪਿਆ ਬਦਲੋ ਬਦਲੀ, ਬਹੁਤ ਸੋਹਣਾ ਮੌਸਮ ਹੈ, ਠੰਡ ਲੱਗ ਰਹੀ ਹੈ। ਹੈਲੋ ਕੁਦਰਤ।
ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ ਤੁਸੀਂ ਸਾਡਾ ਬਲੌਗ ਕੁਦਰਤ ਕੱਲੀ ਬਲੌਗ, ਕੁਦਰਤ ਕੌਰ ਬਲੌਗ।
ਕੁਦਰਤ ਔਰ ਵਲੌਗ ਪੰਜਾਬੀ ਬੋਲ ਲੋ ਜੀ।
ਮੈਨੂੰ ਬੋਲਣਾ ਨਹੀਂ ਹੈ।
ਮੈਨੂੰ ਚੱਕਰ ਆਉਣ ਲੱਗ ਜਾਣਗੇ ਤੈਨੂੰ ਗੋਲ ਗੋਲ ਘੁੰਮਦੀ ਨੂੰ ਦੇਖ ਕੇ।
ਮੈਂ ਕਿਹੜਾ ਘੁੰਮਦੀ ਆ?
ਹੂੰ ਖੁਰਨੀ ਚ, ਖੁਰਨੀ ਚ, ਖੁਰਨੀ ਚ, ਖੁਰਨੀ ਚ।
ਮੈਂ ਉਹਨਾਂ ਨੂੰ ਇੱਕ ਗੇਮ ਮੈਂ ਉਹਨਾਂ ਨੂੰ ਇੱਕ ਗੇਮ
ਇਹਨੂੰ ਸਕੂਲੋਂ ਆਉਣ ਸਾਰ ਲੱਗ ਜਾਂਦੀ ਹੈ ਭੁੱਖ ਮੈਡਮ ਨੂੰ, ਆਉਣ ਸਾਰ ਬਨਾਨਾ। ਅੱਜ ਵੈਸੇ ਠੰਡ ਬਹੁਤ ਜ਼ਿਆਦਾ ਹੋ ਰੱਖੀ ਹੈਗੀ ਤੇ ਸਾਰਿਆਂ ਨੇ ਕਮੈਂਟ ਜ਼ਰੂਰ ਕਰਿਓ ਕਿੱਥੇ ਕਿੱਥੇ ਮੌਸਮ ਹੈਗਾ। ਨਾ ਪੁੱਤ, ਸੱਟ ਖਾ ਲੇਂਗੀ, ਡਿੱਗ ਜਾਏਂਗੀ। ਆ ਜਾ।
ਦੇਖੋ ਮੇਰੀ ਇਹ ਗੇਮ।
ਜੇ ਤੂੰ ਟੈਂਕੀ ਦੇ ਵਿੱਚ ਡਿੱਗ ਗਈ ਫੇਰ ਫਿਰ ਤੇਰੀ ਗੇਮ ਕੌਣ ਦੇਖੂ?
ਤੂੰ ਆ ਜਾ ਇੱਧਰ ਆ।
ਨਾ, ਮੈਂ ਨਹੀਂ ਆਉਣਾ। ਹੂੰ।
ਇਹ ਕਿਹੜਾ ਟੈਂਕੀ ਕੋਲ ਜਾਂਦੀ ਆ ਮੈਂ?
ਇਹ ਸਾਡੇ ਘਰਾਂ ਕੋਲੇ ਆ ਬਾੜੀ, ਇਹਦੇ ਵਿੱਚ ਲੱਗੀਆਂ ਹੋਈਆਂ ਸਬਜ਼ੀਆਂ, ਸਰੋਂ ਸੋਹਣੀ ਸੋਹਣੀ ਸੀ।
ਦੇਖੋ ਹੁਣ। ਆ ਜਾਓ ਹੁਣ ਬਾਹਰ ਆ ਜਾਓ ਮੰਮਾ।
ਕੁਦਰਤ ਝਾਤੀ।
ਇਹ ਮੇਰੀ ਗੇਮ ਹੈ।
ਇਹ ਪੁੱਠੀ ਗੇਮ ਹੈ।
ਕਿਉਂ?
ਚਾਹ ਡੋਲ ਦੇਂਗੀ। ਚਲ ਚਾਹ ਖਤਮ ਕਰ ਪਹਿਲਾਂ।
ਅਬ ਟੁੱਟੇ ਯਾਰ।
ਇਹ ਸੋਹਣਾ ਜਿਹਾ ਵਿਊ ਹੈ ਸਾਡੇ ਪਿੰਡ ਦਾ, ਬਹੁਤ ਹੀ ਸੋਹਣਾ।
ਠੰਡੇ ਵਿੱਚ ਬਹੁਤ ਸੋਹਣਾ ਵਿਊ ਹੁੰਦਾ।
ਪਤਾ ਨਹੀਂ ਲੋਕ ਕਿਵੇਂ ਬਲੌਗ ਬਣਾ ਲੈਂਦੇ ਆ, ਮੈਨੂੰ ਤਾਂ ਕੁਛ ਆਉੜਦਾ ਹੀ ਨਹੀਂ। ਇਹ ਮੈਡਮ ਜੀ ਚਾਹ ਪੀ ਰਹੀ ਹੈ, ਇਹ ਬਾਟੀ ਵਾਲੀ ਮੇਰੀ ਹੈ।
ਇਹ ਵਾਇਆ।
ਹਾਂ, ਇਹ ਪੌਪਕੌਰਨ ਖਾਂਦੀ ਹੈ।
ਇਹ ਦੇਖੋ ਮੁਝੇ।
ਆਹ ਦੇਖੋ ਕੁਦਰਤ ਕੋ।
ਤੁਹਾਡੀ ਹਿੰਮਤ ਵੀ ਨਹੀਂ ਹੋਣੀ ਕਰਨੀ।
ਹੂੰ ਤੁਹਾਡੇ 'ਚ ਕਿਸੇ 'ਚ ਹਿੰਮਤ ਨਹੀਂ ਹੈਗੀ ਇੰਨੀ। ਮੂਹਰੇ ਡਿੱਗ ਗਈ ਨਾ, ਮੂੰਹ ਫੱਟ ਜਾਣਾ ਤੇਰਾ।
ਜੇ ਤੂੰ ਬੁਲਾਣੀ, ਜੇ ਤੂੰ ਕਹਿੰਦੀ ਸੀ ਨਾ ਕੀ ਭੰਨਤਾ, ਉਹ ਮੈਂ ਇਤਨਾ ਤਾਂ ਨਹੀਂ ਆਉਂਦੀ ਸੀ, ਨਹੀਂ ਆਉਂਦੀ ਸੀ, ਵਾਪਸ ਹੋ ਗਈ ਆ ਮੈਂ।
Wrong wrong wrong.
First ਮੰਮਾ ਜੀ।
ਚੱਲ ਵਾਪਸ ਆ ਜਾ ਹੁਣ।
ਆ ਗਏ ਮੰਮਾ ਜੀ।
ਚਾਹ ਪੀਓ।
ਕੋਈ ਫੇਰ ਤੋਂ ਆਵਾਂਗੇ।
ਸੱਟ ਲੱਗ ਜੂ ਪੁੱਤ।
ਨਹੀਂ ਲੱਗਦੀ।
ਸਾਰੇ ਜਵਾਕ ਸਕੂਲ ਨੂੰ ਘਰ ਨੂੰ ਜਾਈ ਜਾਂਦੇ, ਤੂੰ ਆਉਣ ਸਾਰ ਸ਼ਰਾਰਤਾਂ ਸ਼ੁਰੂ ਕਰ ਲਾ। ਸਕੂਲ ਦਾ ਹੋਮਵਰਕ ਕੌਣ ਕਰੂ? ਕੀ ਕਰਵਾਇਆ ਸੀ ਸਕੂਲ 'ਚ?
ਟੈਸਟ ਔਰ ਡਰਾਇੰਗ।
ਆਉਂਦਾ ਸੀ? ਹਾਂ, ਡਰਾਇੰਗ ਨੂੰ ਤਾਂ ਭੱਜ ਕੇ ਕੀਤਾ ਹੋਊਗਾ। ਕੀ ਬਣਾਇਆ ਸੀ?
ਬੈਮ ਵਾਸਤੇ ਕਾਰਡ ਬਣਾਈਆਂ ਨਹੀਂ ਹਾਲੇ।
ਹੂੰ ਹੂੰ ਹੋਰ ਕੀ ਕੀਤਾ ਸਕੂਲ 'ਚ ਅੱਜ?
ਗੇਮ ਫੀਡ। ਅੱਜ ਨਾ ਅਸੀਂ ਦੀਦੀਆਂ ਨਾਲ ਖੇਡੇ ਸੀ, ਵੱਡੀ ਦੀਦੀਆਂ ਨਾਲ।
ਹੂੰ
ਦੀਦੀਆਂ ਦਾ ਵਾਲਾ ਹੱਥ
ਕਿਉਂ?
ਉਹ
ਸੱਟ ਲੱਗੂ ਤੇਰੇ ਹੁਣ ਦੇਖੀ। ਆ ਜਾ
ਹਾਂ,
ਇੱਧਰ ਆ ਪੁੱਤ, ਤਾਰ ਆ ਗਈ ਵਾਈਫਾਈ ਦੀ, ਫਿਰ ਦੇਖ ਲੈ ਖਰਾਬ ਹੋ ਜੂ, ਫਿਰ ਚੱਲਣਾ ਨਹੀਂ।
ਇੱਧਰ ਤਾਂ ਦੇਖੋ।
ਇੱਧਰ ਆ ਜਾਓ।
ਆ ਗਏ, ਆ ਗਏ ਜੀ।
ਭੱਜ ਗਿਆ। ਚੱਲ ਪੱਚੀ ਪੱਚੀ ਪੰਜਾਹ, ਮੈਨੂੰ ਕਿਸੇ ਦੇ ਕੋਠੇ ਤੇ ਦੋ ਮੋਰ ਬੈਠੇ ਦਿਖਾ।
ਹੋਰ ਬਹੁਤ ਸਾਰੇ ਉਹ ਬੈਠੇ।
ਹੂੰ ਇਹ ਗੇਮ ਫੇਵਰੇਟ ਹੈ ਵੈਸੇ, ਬਹੁਤ ਖੇਡੀ ਹੋਊਗੀ ਨੱਬੇ ਇਕਾਨਵੇਂ ਵਾਲੇ ਮਾਡਲ ਵਾਲਿਆਂ ਨੇ, ਸਾਰਿਆਂ ਨੇ, ਤਰਾਨਵੇਂ ਵਾਲਿਆਂ ਨੇ।
ਇਹ ਮੈਂ ਖੇਡੀ ਹੋਈ ਆ ਬਹੁਤ ਵਾਰੀ। ਜੇ ਮੇਰਾ ਮਾਮਾ ਗੇਟ ਤੇ ਖੜਾ ਹੁੰਦਾ,
ਅਸੀਂ ਬਹੁਤ ਖੇਡਦੇ ਸੀਗੇ, ਤੁਸੀਂ ਤਾਂ ਹੁਣ ਫੋਨਾਂ 'ਚ ਰਹਿ ਗਏ।
ਅੰਮਾ, ਜੇ ਮਾਮਾ ਬਾਹਰ ਆਂਦਾ, ਮੰਮਾ, ਜੇ ਮਾਮਾ ਬਾਹਰ ਖੜਦਾ ਹੁੰਦਾ ਤਾਂ ਮੈਂ ਖੇਡਦੀ ਹੁੰਦੀ ਨਾ ਮਾਮਾ ਨਾਲ।
ਸਾਡੇ ਟਾਈਮ 'ਚ ਫੋਨ ਨਹੀਂ ਹੁੰਦਾ ਸੀ, ਤੈਨੂੰ ਪਤਾ? ਹੂੰ ਹੂੰ ਚੱਲ ਦੱਸ, ਪੱਚੀ ਪੱਚੀ ਪੰਜਾਹ, ਮੈਨੂੰ ਕਿਤੇ ਦੋ ਮੋਰ ਬੈਠੇ ਦਿਖਾ।
ਉਹ ਸਾਹਮਣੇ ਕੋਠੇ ਬੈਠਾ
ਕਿਹੜੇ ਕੋਠੇ ਤੇ ਸਾਹਮਣੇ?
ਇੱਕ, ਜਿਹੜਾ ਉਹ ਨਵੀਂ ਕੋਠੀ ਨਹੀਂ ਹੈਗੀ ਜਿੰਨਾਂ ਦੇ ਆਪਾਂ ਪਾਰਲਰ ਜਾ ਕੇ ਆਏ ਸੀ ਭੂਆ ਦੇ ਮੁੰਡੇ ਵਿਆਹ ਤੇ,
ਕਿਹੜੀ? ਹੂੰ
ਉਹਦੇ ਪਿੱਛੇ ਥੋੜਾ ਜਿਹਾ ਘਰ ਪਿੱਛੇ
ਹੂੰ
ਉੱਥੇ ਬੈਠੇ। ਚੱਲ ਚੱਲ ਅੰਮਾ, ਪੱਚੀ ਪੱਚੀ ਪੰਜਾਹ, ਤੂੰ ਮੈਨੂੰ
ਹੂੰ ਹੂੰ
ਕਿਤੇ ਕੋਈ ਕੈਨੇਡਾ ਵਾਲਾ ਘਰ ਦਿਖਾ, ਜਿਹੜੇ ਕੈਨੇਡਾ ਤੇ ਘਰ ਪਾਏ ਹੁੰਦੇ ਆ ਬਾਹਰਲੇ ਦੇਸ਼ਾਂ 'ਚ, ਉਹੋ ਜਿਹਾ ਘਰ ਦਿਖਾ।
ਕਿੰਨੇ ਸੋਹਣੇ ਬੱਦਲ ਲੱਗ ਰਹੇ ਆ। ਕਿਹੜਾ? ਹਾਂ, ਉਹ ਸੀ ਸਾਹਮਣੇ। ਦੇਖਿਆ, ਮੈਂ ਲੱਭਤਾ।
ਪੱਚੀ ਪੱਚੀ ਪੰਜਾਹ। ਚੱਲ ਬੋਲ,
ਮੈਂ ਕਹਾਂ ਪੱਚੀ ਪੱਚੀ ਪੰਜਾਹ, ਕੋਈ ਕੁੜੀ ਕਮਲੇ ਵਾਂਗੂ ਖਾਂਦੀ ਦਿਖਾ।
ਤੇਰੇ ਸਾਹਮਣੇ ਖੜੀ ਆ। ਮੈਂ ਮੈਂ ਕਮਲੀ ਨਹੀਂ ਹੈਗੀ, ਇੰਨਾ ਪਤਾ ਮੈਂ ਕਮਲੀ ਆ।
ਦੱਸੋ ਸਾਰਿਆਂ ਨੇ, ਕਮਲੀ ਹੈ?
ਮੈਂ ਤਾਂ ਲੱਗਦਾ ਮੰਮਾ ਕਮਲੀ ਆ।
ਨਾ, ਮੈਂ ਤਾਂ ਕਮਲੀ ਹੈ ਨਹੀਂ।
ਦੱਸੋ ਹੈ ਜਿਹੜੇ ਮੇਰੇ ਜਿਹੜੇ ਮੇਰੇ ਕੰਨੀ ਆ ਉਹ ਹੱਥ ਖੜੇ, ਹੱਥ ਨਹੀਂ ਖੜੇ ਕਰਨ, ਜਿਹੜੇ ਮੰਮਾ ਕੰਨੀ ਆ ਉਹ ਹੱਥ ਖੜੇ ਕਰੋ।
ਦੱਸੋ ਸਾਰੇ। ਅੱਛਾ, ਕੀ ਗੱਲ ਬਈ? ਇਹ ਹੈ ਸਾਡੀ ਕੁਦਰਤ ਕਮਲੀ।
ਮੈਂ ਤੇ ਚੱਕ ਕੇ ਮਾਰਨੀ ਆ।
ਫਿਰ ਉਹ ਦੇਖ ਮੀਂਹ ਕਿੰਨਾ ਚੜਿਆ ਹੁੰਦਾ। ਲਓ ਜੀ, ਮੌਸਮ ਹੋ ਚੱਲਿਆ ਖਰਾਬ ਤੇ ਆਪਾਂ ਚੱਲਦੇ ਥੱਲੇ ਪੁੱਤ, ਠੰਡ ਬਹੁਤ ਹੋ ਚੁੱਕੀ ਆ। ਸਕੂਲ ਦਾ ਹੋਮਵਰਕ ਕਰਨਾ ਤੇ ਮੈਂ ਵੀ ਸਬਜ਼ੀ ਬਣਾਉਣੀ ਆ।
ਦੋ ਮਿੰਟ ਮੈਂ ਚਾਹ ਪੀ ਲੈਣ ਦੋ।
ਪੀ ਲਾ ਚਾਹ।
ਸਕੂਲ 'ਚ ਹੋਮਵਰਕ ਹੋਰ ਕੀ ਦੱਸਿਆਗਾ? ਪੇਪਰ ਕਦੋਂ ਸਟਾਰਟ ਆ?
ਅੱਠ ਦਿਨ ਰਹਿ ਗਏ।
ਫੇਰ ਪੜ੍ਹਨਾ ਕਿਹਨੇ ਆ?
ਤੁਮਨੇ
ਸਕੂਲ ਕੌਣ ਜਾਂਦਾ?
ਤੁਮ
ਘਰੇ ਕੌਣ ਰਹਿੰਦਾ? ਠੀਕ ਹੈ। ਇਹ ਨਾ ਬਹੁਤ ਸ਼ਰਾਰਤੀ ਹੈ, ਬਹੁਤ ਜ਼ਿਆਦਾ ਸ਼ਰਾਰਤੀ ਹੈ।
ਆਹ ਫੋਨ ਕਿਹਨਾਂ ਨੂੰ ਚੜਿਆ?
ਪਤਾ ਨਹੀਂ ਉਹ ਤੇਰੀਆਂ ਸਹੇਲੀਆਂ ਨੇ ਚੁਣਿਆ ਹੋਊਗਾ। ਚੱਲ ਆ ਜਾ ਪੁੱਤ।
ਮੈਂ ਆਪਣਾ ਰਸਤਾ ਬੰਦ ਕੀਤਾ ਇੱਧਰ ਲੰਘਦਾ, ਪਰ ਮੈਂ ਫਿਰ ਵੀ ਲੰਘ ਜਾਂਦੀ ਆ ਕੰਧਾਂ ਟੱਪ ਕੇ।
ਤੁਸੀਂ ਜਦੋਂ ਖੇਡਦੇ ਹੋ ਨਾ ਹੱਥ ਨੇ, ਇਹਨਾਂ ਦਾ ਮੁੰਡਾ ਇੱਧਰ ਨੂੰ ਆ ਜਾਂਦਾ ਗਾ ਤੇ ਉਹ ਉਹਨੇ ਛੋਟੀ ਜਿਹੀ ਕੁੜੀ ਆ ਜਾਂਦੀ ਆ, ਉਹਦਾ ਕਰਕੇ ਲਾਇਆ ਹੋਊਗਾ ਉਹਨਾਂ ਨੇ ਵੀ ਉੱਧਰ ਨੂੰ ਨਾ ਜਾ ਸਕਣ। ਤੈਨੂੰ ਥੱਲੇ ਦੀ ਆਉਂਦੇ ਹੁਣ ਆਪਣੇ।
ਉਹ ਤਾਂ ਇੱਥੋਂ ਵੀ ਵੀ ਆ ਜਾਂਦਾ। ਤੈਨੂੰ ਮੈਂ ਇੱਕ ਮਿੰਟ ਜਾ ਕੇ ਦਿਖਾਉਣੀ।
ਹੂੰ ਨਹੀਂ ਬਸ ਸੱਟ ਖਾ ਲੇਂਗੀ ਪੁੱਤ, ਚਾਹ ਪੀ ਤੂੰ, ਖਤਮ ਕਰ ਚੱਲਦੀ। ਚਾਹ ਖਤਮ ਕਰ ਤੇ ਫਿਰ ਆਪਾਂ ਚੱਲਦੇ ਆਂ। ਇਹ ਕੁਦਰਤ ਦਾ ਰਸਤਾ ਬੰਦ ਕਰਤਾ। ਦੇਖੋ ਕੁਦਰਤ ਟੱਪ ਰਹੀ ਹੈ ਹੁਣ ਕੰਧ ਉਹਨਾਂ ਦੀ ਤੇ ਉਹਨਾਂ ਨੇ ਗਾਲਾਂ ਦੇਣੀਆਂ ਜੇ ਪਤਾ ਲੱਗ ਗਿਆ ਨਾ ਵੀ ਇਹ ਸਾਡੇ ਜਵਾਕਾਂ ਨੂੰ ਸੱਦਣ ਆਉਂਦੀ ਆ। ਪੇਪਰ ਆ ਪੁੱਤ ਸਾਰਿਆਂ ਦੇ, ਸਾਰੇ ਪੜ੍ਹ ਰਹੇ ਆ ਹੁਣ। ਕੋਈ ਵੀ ਦੇਖਦਾ ਆਸ-ਪਾਸ ਕੋਠਿਆਂ ਤੇ ਜਵਾਕ ਕੋਈ ਵੀ ਦੇਖ।
ਮੈਨੂੰ ਦੇਖ ਗਿਆ
ਕਿੱਥੇ ਆ?
ਓ
ਕੱਲੀ ਤੂੰ ਖੜੀ ਆ। ਥੱਲੇ ਆਇਆ ਪੁੱਤ, ਚੱਲ।
ਮੰਮਾ ਮੰਮਾ ਜਹਾਜ਼ ਆਈ ਜਾਂਦਾ
ਕਮ here, come here. ਹਾਂ, ਕਿੱਥੇ ਜਹਾਜ਼?
ਆ ਬਾਲ।
ਮੈਨੂੰ ਤਾਂ ਕਿਤੇ ਵੀ ਨਹੀਂ ਦਿਖ ਰਿਹਾ, ਬੱਦਲਾਂ 'ਚ ਹੋਊਗਾ।
ਉਹਨਾਂ ਜਵਾਕ ਤੋਂ ਨਹੀਂ ਹੁੰਦਾ ਕੋਈ ਉੱਤੇ ਬਲੌਕ ਬਣਾਈ ਜਾਂਦਾ, ਕੋਈ ਉੱਤੇ ਬਲੌਕ ਬਣਾਈ ਜਾਂਦਾ।
ਚਲੋ ਆ ਜਾਓ। ਹੂੰ ਲਈਏ
ਮੈਂ ਕੋਠੇ ਹੀ ਜਾ ਕੇ
ਕੋਠੇ ਦੇਖ ਕੀ ਗਾਹ ਪਾਇਆ। ਇੱਧਰ ਨਹੀਂ ਜਾਣਾ, ਡਿੱਗ ਜਾਏਂਗੀ। ਇੱਧਰ ਆਇਆ, ਬਨੇਰਾ ਹੈ ਨਹੀਂ। ਅਸੀਂ ਅੱਜ ਦੇ ਰਾਂਝੇ ਹਾਂ। ਆ ਜਾ ਹੁਣ ਜਲਦੀ। ਗੰਦੀ
ਆ ਦੇਖੋ ਸਰੋਂ ਦੇ ਫੁੱਲ ਹੁੰਦੇ।
ਸਰੋਂ ਕੋਠੇ ਤੇ ਕਿਵੇਂ ਹੋ ਜੂਗੀ?
ਆ ਦੇਖ,
ਸਰੋਂ ਕਿਹਨੇ ਲਾਈ ਹੈ
ਆ ਦੇਖ,
ਕੋਠੇ ਤੇ? ਸਰੋਂ ਕਿਹਨੇ ਲਾਈ ਹੈ?
ਮੈंने ਚਾਹ ਪਾ ਪਾ ਕੇ
ਅੱਛਾ, ਇਹ ਇਹਦੀ ਸਰੋਂ ਲਾਈ ਹੋਈ ਹੈ, ਜਿਹਦੇ ਵੱਡੀ ਹੋ ਗਈ ਅਸੀਂ ਵੱਢ ਲਾਂਗੇ।
ਮੈਂ
ਹੂੰ ਸਾਰੇ ਕਿਤੇ ਇੱਟਾਂ ਕੀਤੀਆਂ ਪਈਆਂ ਤੇਰੀਆਂ, ਸਾਰੇ ਕਿਤੇ ਇੱਟਾਂ ਕੀਤੀਆਂ ਪਈਆਂ।
ਹੈ ਕਿੱਥੇ?
ਚੱਲ ਚੱਲੀਏ ਥੱਲੇ। ਓਕੇ ਜੀ, ਬਾਏ ਸਾਰਿਆਂ ਨੂੰ, ਬਾਏ ਬਾਏ।
ਬਾਏ ਬਾਏ। ਮੈਂ ਕੋਠੇ 'ਤੇ ਹੀ ਰਹੂੰ, ਮੈਂ ਜਾਂਦੀ ਨਹੀਂ, ਮੈਂ ਖੇਲੂ ਇੱਥੇ।
ਨੋ ਹੋਮਵਰਕ ਕਰਨਾ।